ਲਈ ਕੁਝ ਮੁਲਾਜ਼ਮਾਂ ਦੇ ਕਹਿੰਦੇ ਛੁੱਟੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਸਮਾਗਮ ਨੂੰ ਲੈ ਕੇ?
ਮੈਂ ਹੁਣੀ ਪਿੰਡ ਟੌਹੜੇ ਵਿੱਚ ਆਇਆ ਪ੍ਰੋਗਰਾਮ ਦੇਖਣ ਲਈ। ਮੈਨੂੰ ਦੱਸਿਆ ਹਰਿੰਦਰਪਾਲ ਟੌਹੜਾ ਹੋਰਾਂ ਨੇ, ਸਤਿੰਦਰ ਸਤਵਿੰਦਰ ਸਿੰਘ ਟੌਹੜਾ ਹੋਰਾਂ ਨੇ, ਪਿੰਡ ਦੇ ਸਾਰੇ ਆਪਣੇ ਭੋਲੇ ਹੋਰਾਂ ਨੇ, ਸਾਰਿਆਂ ਨੇ। ਮੈਨੂੰ ਇੱਕ ਹੈਰਾਨੀ ਦੀ ਗੱਲ ਆ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਵਿੱਚ, ਖਾਸ ਤੌਰ ਤੇ ਕਾਲਜਿਸ ਦੇ ਵਿੱਚ, ਸਕੂਲਾਂ ਦੇ ਵਿੱਚ ਤੇ ਗੁਰਦੁਆਰਾ ਸਾਹਿਬਾਨਾਂ 'ਚ, ਉਹਨਾਂ ਦੀਆਂ ਛੁੱਟੀ ਕੱਟਤੀਆਂ। ਉਹਨਾਂ ਤੋਂ ਰੋਕ ਲਾਤੀ ਵੀ ਤੁਸੀਂ ਛੁੱਟੀ ਨਹੀਂ ਲੈ ਸਕਦੇ, ਵੀ ਤੁਹਾਨੂੰ ਹਾਜ਼ਰੀ ਤੁਹਾਡੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੱਗੇਗੀ। ਇਹ ਤਾਂ ਬਹੁਤ ਵੱਡੀ ਜ਼ਿਆਦਤੀ ਆ ਔਰ ਮੈਂ ਸਮਝਦਾ ਕਿ ਜਿਹੜੀ ਪੰਥ ਦੀ ਜਮਾਤ ਆ, ਇਹਨੂੰ ਮਤਲਬ ਬਿਲਕੁਲ ਇੱਕ ਮੁੱਠੀ 'ਚ ਲੈਣਾ, ਇੱਕ ਬੰਦੇ ਦੇ ਹੱਥ 'ਚ ਦੇਣਾ, ਇਹ ਤਾਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ। ਔਰ ਮੈਂ ਸਮਝਦਾ ਜਦੋਂ ਟੌਹੜਾ ਸਾਹਿਬ ਦੇ ਸ਼ਤਾਬਦੀ ਸਮਾਗਮ ਮਨਾ ਰਹੇ ਹੋਈਏ, ਇਹ ਤਾਂ ਫਿਰ ਉਹਨਾਂ ਦੀ ਆਤਮਾ ਨੂੰ ਤੜਫਾਉਣ ਵਾਲੀ ਗੱਲ ਆ। ਇਹ ਤਾਂ ਬਹੁਤ ਵੱਡੀ ਵੰਗਾਰ ਆ ਪੰਥ ਲਈ ਔਰ ਖਾਸ ਤੌਰ ਤੇ ਇਹ ਤਾਂ ਇੱਕ ਸਾਡਾ ਜਿਵੇਂ ਕਹਿੰਦੇ ਆ ਵੀ ਮਨੁੱਖੀ ਅਧਿਕਾਰ ਆ, ਇਹ ਤਾਂ ਹਰ ਬੰਦੇ ਦਾ, ਹਰ ਮੁਲਾਜ਼ਮ ਦਾ ਹੱਕ ਆ ਮਤਲਬ ਆਪਣੀ ਛੁੱਟੀ ਲੈਣਾ, ਤੇ ਛੁੱਟੀ ਤੇ ਵੀ ਰੋਕ ਲਾਉਣੀ ਆ ਪਿੰਡਾਂ ਨੇ ਦੱਸਿਆ, ਤਾਂ ਮੈਨੂੰ ਬੜੀ ਹੈਰਾਨੀ ਹੋਈ ਆ। ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਸਾਨੂੰ ਮਤਲਬ ਇਸ ਗੱਲ ਤੇ ਮਜਬੂਰ ਨਾ ਕਰਨ। ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਨਾਲ ਲੜਨਾ। ਅਸੀਂ ਲੜਨ ਵਾਸਤੇ ਸਾਨੂੰ ਸਰਕਾਰਾਂ ਅਜੇ ਸਾਹਮਣੇ ਨੇ, ਲੜਨ ਵਾਸਤੇ ਸਾਡੇ ਸਾਹਮਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਮਸਲੇ ਨੇ, ਲੜਨ ਵਾਸਤੇ ਸਾਨੂੰ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਉਹਨਾਂ ਦੇ ਲਈ ਜੂਝਣ ਦੀ ਲੋੜ ਆ, ਲੜਨ ਵਾਸਤੇ ਸਾਨੂੰ ਅੱਜ ਆਪਣੇ ਸਮਾਜ ਨੂੰ ਸੁਧਾਰਨ ਲਈ ਇੱਕ ਸੁਚੇਤ ਲਹਿਰ ਪੈਦਾ ਕਰਨ ਦੀ ਲੋੜ ਆ। ਤੇ ਜੇ ਅਸੀਂ ਇਸ ਗੱਲਾਂ ਵਿੱਚ ਉਲਝਾਂਗੇ ਤਾਂ ਬੜਾ ਵੱਡਾ ਨੁਕਸਾਨ ਅਸੀਂ ਆਪਣੀਆਂ ਸੰਸਥਾਵਾਂ ਦਾ ਕਰਾਵਾਂਗੇ। ਔਰ ਜਿਸ ਮਹਾਨ ਸ਼ਖਸੀਅਤ ਦੇ ਲਈ ਅਸੀਂ ਇਹ ਉਹਨਾਂ ਦਾ ਸੌਵਾਂ ਜਨਮ ਦਿਨ ਮਨਾਉਣ ਲਈ ਖੁਸ਼ੀਆਂ 'ਚ, ਦੇਖੋ ਪਿੰਡ ਦੇ ਵਿੱਚ ਇੱਕ ਪਾਸੇ ਤਾਂ ਰੋਸ਼ਨੀ ਕਰੀ ਪਈ ਆ, ਦੀਵਾਲੀ ਤੋਂ ਵੀ ਵੱਧ ਚਮਕਾਇਆ ਪਿਆ ਪਿੰਡ, ਦੂਜੇ ਪਾਸੇ ਜਿਹੜੇ ਮੁਲਾਜ਼ਮਾਂ ਨੂੰ ਛੁੱਟੀ ਤੇ ਪਾਬੰਦੀ ਲਾਤੀ, ਮੇਰਾ ਖਿਆਲ ਆ ਵੀ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਏਗੀ, ਉਹਨਾਂ ਨੂੰ ਤੜਫਾਉਣ ਵਾਲੀ ਗੱਲ ਆ। ਸੋ ਇਸ ਤਰ੍ਹਾਂ ਦਾ ਕਦਮ ਨਾ ਚੁੱਕਣ। ਮੈਂ ਮਾਨਯੋਗ ਪ੍ਰਧਾਨ ਸਾਹਿਬ ਐਸਜੀਪੀਸੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਤੁਰਨ ਤੋਂ ਰੋਕਣ। ਜਿਹੜੇ ਵਿਅਕਤੀ ਬਿਲਕੁਲ ਆਪਣੀ ਮਨਮਰਜ਼ੀਆਂ ਕਰ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤਣ ਰਹੇ ਨੇ, ਉਹਨਾਂ ਨੂੰ ਰੋਕਣ ਇਸ ਪਾਸੇ ਜਾਣ ਤੋਂ। ਇਹ ਮੈਂਬਰ ਐਸਜੀਪੀਸੀ ਖੜੇ ਨੇ, ਕੁਲਦੀਪ ਕੌਰ ਸਾਡੇ ਮੈਂਬਰ ਐਸਜੀਪੀਸੀ ਹੈ। ਹੋਰ ਮਤਲਬ ਦੇਖੋ ਟੌਹੜਾ ਸਾਹਿਬ ਪ੍ਰਧਾਨ ਰਹੇ ਨੇ ਜੀ ਸੰਸਥਾ ਦੇ, ਇਹ ਕਾਲਜ ਜ਼ਿਆਦਾਤਰ ਜਿਹੜੇ ਬਣੇ ਨੇ, ਵੈਸੇ ਤਾਂ ਮੈਕਸੀਮਮ ਪੰਜਾਬ ਜਾਂ ਦੇਸ਼ ਦੇ ਵਿੱਚ ਐਸਜੀਪੀਸੀ ਦੇ ਅਦਾਰੇ ਟੌਹੜਾ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੀ ਬਣੇ ਹੋਏ ਨੇ, ਪਰ ਇਹ ਇਲਾਕੇ ਤਾਂ ਸਾਰੇ ਉਹਨਾਂ ਦੀ ਪ੍ਰਧਾਨਗੀ ਹੇਠ ਬਣੇ ਹੋਏ ਨੇ। ਤੇ ਇਹਨਾਂ ਕਾਲਜਾਂ ਦੇ ਮੁਲਾਜ਼ਮਾਂ ਨੂੰ ਮਤਲਬ ਐਂ ਤੰਗ ਪਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲ ਆ ਔਰ ਇਹ ਨਹੀਂ ਹੋਣੀ ਚਾਹੀਦੀ। ਪ੍ਰਧਾਨ ਸਾਹਿਬ ਐਸਜੀਪੀਸੀ ਨੂੰ ਅਸੀਂ ਮੀਡੀਆ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਇਸ ਕਿਸਮ ਦੀ ਗੱਲ ਨਾ ਕਰਨ।
ਹਾਂਜੀ ਟੌਹੜਾ ਸਾਹਿਬ, ਕੀ ਤੁਸੀਂ ਇਸ ਸੰਬੰਧੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਨੂੰ, ਚਾਹੇ ਉਹ ਗੁਰਦੁਆਰਾ ਸਾਹਿਬ ਨੇ, ਚਾਹੇ ਉਹ ਕਾਲਜ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਨੇ, ਉਹਨਾਂ ਨੂੰ ਨੋਟਿਸ ਕੱਢੇ ਗਏ ਨੇ ਵੀ ਸਵੇਰੇ ਕਾਲਜਾਂ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਤੇ ਸਾਰੇ ਮੁਲਾਜ਼ਮਾਂ ਨੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਹੁੰਚਣਾ ਹੈ ਤੇ ਉੱਥੇ ਉਹਨਾਂ ਦੀ ਹਾਜ਼ਰੀ ਲੱਗੂਗੀ। ਪਹਿਲਾਂ ਤਾਂ ਇਹੀ ਬਹੁਤ ਹੈਰਾਨੀ ਵਾਲੀ ਗੱਲ ਆ, ਔਰ ਦੂਜੀ ਬਹੁਤ ਹੁਣ ਸੁਣਨ ਨੂੰ ਮਿਲ ਰਿਹਾ ਵੀ ਮੁਲਾਜ਼ਮਾਂ ਨੂੰ, ਖਾਸ ਕਰਕੇ ਜਿਹੜੇ ਪਿੰਡ ਦੇ ਨੇ ਤੇ ਆਲੇ ਦਾਲੇ ਦੇ ਪਿੰਡਾਂ ਦੇ, ਜਿਨ੍ਹਾਂ ਜਿਹੜੇ ਹਰ ਬਰਸੀ ਤੇ ਹਰ ਜਨਮ ਸ਼ਤਾਬਦੀ ਤੇ ਉਹ ਪਿੰਡ ਪਹੁੰਚ ਕੇ ਟੌਹੜਾ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਦੇ ਨੇ, ਉਹਨਾਂ ਨੂੰ ਖਾਸ ਤੌਰ ਤੇ ਕੱਲ ਦੀ ਛੁੱਟੀ ਤੋਂ ਮਨਾਹੀ ਕੀਤੀ ਗਈ ਆ। ਮੈਂ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ, ਉੱਥੇ ਉਹ ਟੌਹੜਾ ਪਿੰਡ ਦੇ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਉਹ ਵਾਸੀ ਨੇ। ਪਹਿਲਾਂ ਉਹਨਾਂ ਦਾ ਜਿਹੜਾ ਹੱਕ ਬਣਦਾ ਉਹ ਪਿੰਡ ਪ੍ਰਤੀ ਬਣਦਾ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੀ ਜੀ ਕੋਈ ਕਾਰਵਾਈ ਨਾ ਕੀਤੀ ਜਾਵੇ ਤੇ ਉਹਨਾਂ ਨੂੰ ਜੇ ਛੁੱਟੀ ਲੈ ਕੇ ਉਹ ਟੌਹੜਾ ਸਾਹਿਬ ਨੂੰ ਸਤਿਕਾਰ ਭੇਂਟ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਜ਼ਰੂਰ ਆਗਿਆ ਦੇਣੀ ਚਾਹੀਦੀ ਹੈ।
ਧੰਨਵਾਦ।